ਵਾਹਿਗੁਰੂ। ਪ੍ਰਾਰਥਨਾ ਕਰਨੀ ਪਏਗੀ, ਅਰਦਾਸ ਕਰਨੀ ਪਏਗੀ। ਸੋ ਰੋਣ ਤੋਂ ਬਿਨਾਂ ਮਾਂ ਵੀ ਕਹਿੰਦੀ, ਬੱਚਾ ਮੇਰਾ ਖੇਡ ਰਿਹਾ ਹੈ। ਭਗਤਾਂ ਵੀ ਥੋੜ੍ਹਾ ਥੋੜ੍ਹਾ ਮੰਗਿਆ ਹੈ। ਪਾਈਆ ਦਾਲ, ਆਟਾ, ਤਲਾਈ ਹਰਜਾਈ, ਲਵੇਰੀ ਗਊ ਮੱਝ, ਇਹ ਨਾ ਹੋਵੇ ਨਿਰੇ ਪੱਠੇ ਹੀ ਪਾਈ ਜਾਈਏ। ਸੋ ਇੱਕ ਘੋੜੀ, ਸਾਧਨ ਵੀ ਚਾਹੀਦਾ ਆਉਣ ਜਾਣ ਲਈ, ਚੰਗੀ ਜੁੱਤੀ, ਵਸਤਰ। ਸੋ ਇਹ ਜੇ ਸਾਡੀ ਕੋਈ ਮੰਗ ਹੀ ਨਹੀਂ, ਅੰਦਰ ਕੋਈ ਵਿਚਾਰ ਹੀ ਨਹੀਂ, ਟਾਰਗੇਟ ਹੀ ਨਹੀਂ। ਸੋ ਕਿਤੇ ਜਾਣਾ ਹੈ, ਪਹਿਲਾਂ ਤਿਆਰੀ ਕਰਨੀ ਪਏਗੀ ਨਾ। ਪੱਕੀ p. r. ਮਿਲੇਗੀ, ਪੱਕਾ ਘਰ, ਪੱਕਾ ਕਬਜ਼ਾ। ਸ਼ਾਂਤੀ ਲੈਣੀ ਹੈ ਨਾ, ਕਬਰਸਤਾਨ ਟੁਰ ਜਾ। ਸੋ ਜਾ ਰਿਹਾ ਸੀ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਇਹ ਸ਼ੁਕਰਾਨਾ ਕਰਨਾ ਪਏਗਾ। ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ। ਜੇ ਅਸੀਂ ਅਕਲ ਨਹੀਂ ਹੈ, ਦੁੱਖ ਦਾ ਕੋਈ ਕਾਰਨ ਹੋਏਗਾ। ਮਹਾਤਮਾ ਬੁੱਧ ਜੀ ਕਹਿੰਦੇ, ਦੁੱਖ ਦਾ ਕੋਈ ਕਾਰਨ ਹੈ, ਉਹਦੀ ਸਮੱਸਿਆ ਵੀ ਹੈ। ਸੋ ਸੁੱਖ ਲਈ ਅਸੀਂ ਸਾਰੇ ਮੰਗਦੇ ਹਾਂ ਸੁੱਖ, ਪੱਲੇ ਕੀ ਮਿਲਦਾ? ਦੁੱਖ। ਸੋ ਜੇ ਤੰਦਰੁਸਤੀ ਹੈ ਸਰੀਰ 'ਚ, ਕਿਉਂ ਤੰਦਰੁਸਤੀ ਹੈ? ਜੇ ਮੈਂ ਆਪਣਾ ਖਿਆਲ ਰੱਖਦਾ ਹਾਂ ਤਾਂ ਹੈ। ਪੇਟੂ ਨਹੀਂ ਬਣਨਾ। ਜੀਵਨ ਜੀਣ ਲਈ, ਆਨੰਦ ਲੈਣ ਲਈ ਖਾਣਾ ਹੈ। ਸੋ ਕਹਿੰਦੇ, ਤੂੰ ਬਹੁਤ ਖੁਸ਼-ਖੁਸ਼ ਰਹਿੰਦਾ ਹੈ। ਜੋ ਮਾਇਆ ਹੈ, ਉਹ ਤੇ ਘਰ ਬੈਂਕਾਂ 'ਚ ਜਮ੍ਹਾਂ ਹੋ ਜਾਣੀ ਹੈ। ਇਹ ਖੁਸ਼ੀ ਲੈਣ ਆਏ ਹਾਂ ਅਸੀਂ, ਆਨੰਦ, ਖੇੜਾ। ਸੋ ਇਹ ਵਿਰੋਧੀ ਧਿਰ ਸਾਡਾ ਮਿੱਤਰ ਹੈ, ਇਹਨੂੰ ਪਿਆਰ ਕਰਨਾ ਹੈ। ਸੰਤਾਂ ਨਾਲ ਕੋਈ ਜਾ ਰਿਹਾ ਸੀ, ਕਹਿੰਦੇ, ਉਹ ਤੁਹਾਡੀ ਬਹੁਤ ਨਿੰਦਾ ਕਰਦਾ ਹੈ।
ਕਹਿੰਦੇ ਉਹ ਸਾਡਾ ਮਿੱਤਰ ਹੈ। ਸਾਧ ਕੀ ਹੈ? ਜੋ ਮਨ ਨੂੰ ਸਾਧ ਰਿਹਾ ਹੈ। ਸੰਤ ਕੌਣ ਹੈ? ਜੋ ਪਹੁੰਚੇ ਹੋਏ ਦਾ ਨਾਂ ਹੈ। ਆ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਭਗਤ, ਸੰਤ, ਮਹਾਂਪੁਰਸ਼, ਗੁਰੂ। ਗੁਰੂ ਕਹਿ ਦਈਏ ਤਾਂ ਵੀ ਠੀਕ ਹੈ। ਗੁਰੂ ਕੌਣ ਹੈ? ਜੋ ਉਸਤਾਦ ਹੈ। ਪਹਿਲੋਂ ਇਹ ਸਕੂਲ, ਕਾਲਜ, ਯੂਨੀਵਰਸਿਟੀਆਂ ਨਹੀਂ ਸੀ। ਇਹ ਧਰਮ ਦੇ ਆਗੂ ਸਾਨੂੰ ਪੜ੍ਹਾਉਂਦੇ ਸੀ, ਵਿੱਦਿਆ ਦਿੰਦੇ ਸੀ। ਪੁਰਾਣੀ ਪਰੰਪਰਾ ਸੋ ਠੀਕ ਸੀ ਉਦੋਂ। ਸਾਡੇ ਬਜ਼ੁਰਗ ਮਾਤਾਵਾਂ, ਪਿਤਾ, ਉਹ ਬਹੁਤ ਵੈਦ ਹੁੰਦੇ ਸੀ। ਸੋ ਸਾਰੀਆਂ ਕਲਾ ਹੁੰਦੀਆਂ ਸੀ। ਠੀਕ ਹੈ, ਇੱਕ ਪੈਸਾ ਨਹੀਂ ਸੀ, ਪਰ ਆਨੰਦ ਵਾਲੀ ਜ਼ਿੰਦਗੀ ਸੀ। ਅਨਾਜ ਦੀ ਵੀ ਕਮੀ ਸੀ ਉਦੋਂ। ਸਾਡੇ ਕੰਨਾਂ 'ਚ ਪਾਇਆ ਗਿਆ ਅਨਾਜ ਦੀ ਕਮੀ। ਅਸੀਂ ਇੰਨੀ ਮਿਹਨਤ ਕੀਤੀ, ਹਰਾ ਭਰਿਆ ਕਰਤਾ, ਢੇਰ ਲਾ ਤੇ ਵੱਡੇ, ਸਾਂਭੇ ਨਹੀਂ ਜਾਂਦਾ ਅਨਾਜ। ਸਾਡੇ ਕੰਨਾਂ 'ਚ ਪਾਇਆ ਗਿਆ, ਵਿਦੇਸ਼ ਚੱਲੀਏ। ਅਸੀਂ ਫਿਰ ਵਿਦੇਸ਼ 'ਚ ਬਹਿ ਜਾ ਬਹਿ ਜਾ ਕਰਾਤੀ। ਅਸੀਂ ਆਪਣੀ ਪੀੜ੍ਹੀ ਨੂੰ ਸਾਂਭਣਾ ਸੀ। ਸਾਡੇ ਕੰਨਾਂ 'ਚ ਪਾਤਾ, ਗੰਨੇ ਲਾਓ, ਕਮਾਦ। ਸੋ ਅੱਗੋਂ ਫੈਕਟਰੀਆਂ ਵਾਲਿਆਂ ਦੇ ਹੱਥ ਕੰਨਾਂ ਨੂੰ ਫੜੇ ਗਏ, ਇੰਨਾ ਗੰਨਾ ਹੀ ਗੰਨਾ। ਸਾਡੇ ਕੰਨਾਂ 'ਚ ਪਾਤਾ, ਪਪੂਲਰ ਲਾਓ। ਅਸੀਂ ਪਪੂਲਰ ਲਾ ਕੇ ਉੱਧਰ ਹੀ ਮੰਦਾ। ਸੋ ਕਹਿੰਦੇ ਜੀਰੀ ਲਾਓ, ਜੀਰੀ ਚੌਲ ਹੀ ਚੌਲ। ਅਸੀਂ ਹਰ ਪਾਸੇ ਤਰੱਕੀ ਕੀਤੀ, ਸਾਡੇ ਕੰਨਾਂ 'ਚ ਪਾਇਆ ਗਿਆ, ਪੜ੍ਹੋ ਬੱਚਿਓ ਪੜ੍ਹੋ, ਪ੍ਰਾਈਵੇਟ ਸਕੂਲਾਂ 'ਚ ਪੜ੍ਹੋ, ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ। ਸੋ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਜਾਣ ਲੱਗ ਪਏ। ਅਸੀਂ ਪੀੜ੍ਹੀ ਨੂੰ ਜੋ ਸਿੱਖਿਆ ਦਿੱਤੀ, ਸੋ ਉਹੀ ਉਹ ਕੰਮ 'ਚ ਉਹਨਾਂ ਤਰੱਕੀਆਂ ਕਰ ਲਈਆਂ। ਫਿਰ ਸਿਰੇ ਗੱਲ ਲਾ ਕੇ ਛੱਡੀ। ਬਾਜ਼ਾਰ 'ਚ ਜਿਹੜੀ ਚੀਜ਼ ਜ਼ਿਆਦਾ ਹੁੰਦੀ ਹੈ ਨਾ, ਉਹਦੇ ਗਾਹਕ ਘੱਟ ਜਾਂਦੇ ਹਨ। ਜਦੋਂ ਗਾਹਕ ਖਰੀਦਦੇ ਨਹੀਂ ਨਾ ਬਾਜ਼ਾਰ 'ਚ, ਉਹ ਖਤਮ ਹੋ ਜਾਂਦੀ ਹੈ। ਸੋ ਪਾਠੀਆਂ ਦੇ ਬੱਚੇ ਪਾਠੀ ਨਹੀਂ ਹੁਣ ਬਣ ਰਹੇ, ਗ੍ਰੰਥੀਆਂ ਦੇ ਬੱਚੇ ਗ੍ਰੰਥੀ ਨਹੀਂ ਬਣ ਰਹੇ। ਉਹ ਦੇਖ ਰਹੇ ਨੇ 5-7 ਹਜ਼ਾਰ ਨਾਲ ਗੁਜ਼ਾਰਾ ਨਹੀਂ ਹੁੰਦਾ। ਕਹਿੰਦੇ ਆਹ ਵੀ ਗੁਣ, ਆਹ ਵੀ ਗੁਣ, ਆਹ ਵੀ ਤਨਖਾਹ, ਤਨਖਾਹ ਤੇ ਬਸ ਠੀਕ ਹੈ, ਚਲੋ, ਇਹ ਸਾਡੇ ਪੰਥ ਦਾ ਬਜਟ ਬਹੁਤ ਸੀ, 13 ਅਰਬ ਰੁਪਏ ਹੈ ਇੱਕ ਸਾਲ ਦਾ ਬਜਟ ਇਕੱਲਾ ਪੰਜਾਬ ਦਾ। ਸਿੱਖਿਆ ਦੇਣੀ ਸੀ, ਤੰਦਰੁਸਤੀ ਦੇਣੀ ਸੀ, ਹਸਪਤਾਲ ਬਣਾਉਣੇ ਸੀ। ਸੋ ਇਹ ਪਨੀਰੀ ਨੂੰ ਸਾਂਭਣਾ ਸੀ। ਸੋ ਜਪ ਕਰਨਾ, ਜਾਪ ਕਰਨਾ, ਦੋ ਗੱਲਾਂ ਦਾ ਬਹੁਤ ਫਰਕ ਹੈ। ਇਹ ਅਸੀਂ ਗੁਆਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ, ਜਦੋਂ ਕਿਸੇ ਨੂੰ ਯਾਦ ਕਰਦੇ ਹਾਂ, ਫਿਰ ਉਹ ਰਿਸ਼ਤਾ ਬਣਿਆ ਰਹਿੰਦਾ ਹੈ। ਸੋ ਸਿਮਰਨ ਕਰਨਾ ਸਭ ਤੋਂ ਉੱਚਾ ਸਿਮਰਨ ਹੈ। ਇਹ ਸੰਸਕ੍ਰਿਤੀ ਦਾ ਸ਼ਬਦ ਹੈ, ਯਾਦ ਕਰਨਾ ਪਏਗਾ। ਸੋ ਪਾਣੀ ਨੂੰ ਯਾਦ ਕਰਨਾ ਕੀ ਹੈ? ਪਾਣੀ ਸਾਨੂੰ ਨਿਰਮਲ ਕਰਦਾ ਹੈ, ਸ਼ੁੱਧ ਕਰਦਾ ਹੈ, ਸਾਡੀ ਪਿਆਸ ਬੁਝਾਉਂਦਾ ਹੈ। ਇਹ ਪਿਤਾ ਹੈ, ਸਾਰੇ ਸੰਸਾਰ ਨੂੰ ਪਾਣੀ ਚਲਾ ਰਿਹਾ ਏ। ਇਹ ਜਿਹੜੀ ਫਸਲ ਹੈ, ਇਹ ਰੁੱਖ ਹਨ, 36 ਪਦਾਰਥ ਹਨ। ਸੋ ਹੋਰ ਜਾਨਵਰਾਂ ਨੂੰ ਇੱਕ ਇੱਕ ਦੋ ਦੋ ਪਦਾਰਥ ਮਿਲੇ ਹਨ। ਸੋ ਕੋਈ ਮਾਸ ਖਾ ਸਕਦਾ ਹੈ, ਵੱਧ ਤੋਂ ਵੱਧ ਪਸ਼ੂ ਹਰੇ ਪੱਠੇ ਜਾਂ ਖਲ ਖਾ ਸਕਦੇ ਹਨ, ਦਾਣਾ ਖਾ ਸਕਦੇ ਹਨ। ਸਾਨੂੰ 36 ਤਰ੍ਹਾਂ ਦੇ ਪਦਾਰਥ ਮਿਲੇ ਹਨ। ਇਹ ਜਾਨਵਰ ਚੋਗਾ ਚੁਗ ਸਕਦੇ ਹਨ। ਜੋ ਜੀਭ ਨਾਲ ਪਾਣੀ ਪੀਂਦੇ ਹਨ, ਉਹ ਮਾਸਾਹਾਰੀ ਜੀਵ ਹਨ। ਜੋ ਚੁੰਝ ਨਾਲ ਪੀਂਦੇ ਹਨ, ਉਹ ਸ਼ਾਕਾਹਾਰੀ ਹਨ। ਪਰਮੇਸ਼ਰ ਨੇ ਜੁਗਤ, ਭੁਗਤ, ਮੁਕਤ ਸਭ ਕੁਝ ਬਣਾਇਆ ਹੈ। ਗੁਰੂ ਕੋਲ ਹਨ ਜੁਗਤਾਂ। ਨਿੱਕਾ ਜਿਹਾ ਜੈਕ ਹੁੰਦਾ ਹੈ ਨਾ, 100 ਜਣੇ ਚੱਕੀਏ, ਗੱਡੀ ਨਹੀਂ ਚੱਕੀ ਜਾਣੀ, ਜੈਕ ਚੁੱਕ ਜਾਂਦਾ ਹੈ। ਸੰਤਾਂ ਕੋਲ ਜੁਗਤੀਆਂ ਹਨ। ਸੋ ਖਾਂਦਿਆਂ, ਹੱਸਦਿਆਂ, ਖੇਡਦਿਆਂ, ਪਹਿਨਦਿਆਂ ਵਿੱਚੇ ਮੁਕਤ ਬਣਾਈ ਹੈ, ਜਿਉਂਦੇ ਮੁਕਤ ਹੋਣਾ ਹੈ। ਸੋ ਜ਼ਿੰਦਗੀ ਰੁਆਏਗੀ, ਹਾਏ ਹਾਏ ਕਰਾਏਗੀ। ਦੁੱਖ ਕਿਉਂ ਹੈ? ਕਾਰਨ। ਸੋ ਲੋਕਾਂ ਨੇ ਨਾ ਪੈਰ ਵਿਖਾ ਵਿਖਾ ਅੱਡੀਆਂ, ਸਾਡੇ ਮਹਾਂਪੁਰਸ਼ ਜੁੱਤੀ ਨਹੀਂ ਪਾਉਂਦੇ ਰਹੇ, ਵੱਡੇ ਬਣ ਗਏ ਸਾਧ, ਜਟਾਂ ਦਿਖਾ ਦਿਖਾ, ਨੰਗਾ ਸਰੀਰ ਵਿਖਾ ਵਿਖਾ। ਸੋ ਸੁੱਚਾ ਨੰਦ ਕਹਿੰਦਾ ਏ, ਨਿੱਕੇ ਜੋ ਬੱਚੇ ਹਨ, ਸਾਹਿਬਜ਼ਾਦੇ ਹਨ, ਕਹਿੰਦੇ ਭੁਯੰਗ ਹਨ, ਸੱਪ ਹਨ। ਸੋ ਇਹ ਮੁਗਲ ਵੀ ਕਹਿੰਦੇ ਸੀ, ਇਹ ਜ਼ਾਲਮ ਜੋ ਸਨ, ਇਹ ਵੀ ਕਹਿੰਦੇ ਹਨ, ਇਹ ਹੋਰ ਤਰ੍ਹਾਂ ਦੇਖਦੇ ਸੀ। ਦੁਨੀਆ ਦੇਖਦੀ ਹੈ, ਠੀਕ ਹੈ, ਅਸੀਂ ਸਿੱਖ ਹਾਂ, ਰੋਜ਼ ਕੁਛ ਨਾ ਕੁਛ ਸਿੱਖਦੇ ਰਹਿਣਾ ਹੈ। ਜੋ ਮੰਗੈ ਤੋ ਮਾਂਗਣ ਬੀਆ, ਜਾਂ ਤੇ ਕੁਸ਼ਲ ਨ ਕਾਹੂ ਬੀਆ। ਨਿਗਾਹ ਕੀ ਹੈ? ਆਨੰਦ ਕਾਰਜ ਹੋ ਜਾਣੇ ਹਨ, ਲਾੜੀ ਮੌਤ ਨਾਲ ਵਿਆਹਿਆ ਜਾਣਾ ਹੈ। ਸਾ ਅਸਤ, ਇਹ ਖੁਸ਼ੀ ਸਦੀਵੀ ਨਹੀਂ ਰਹਿਣੀ। ਸਦੀਵੀ ਆਨੰਦ ਲੈਣ ਲਈ ਗੁਰੂ ਦੀ ਲੋੜ ਹੈ। ਅਸੀਂ ਅੰਨ੍ਹੇ ਹਾਂ, ਕਿੰਨਾ ਚਿਰ ਕੋਈ ਦੱਸੇਗਾ, ਸੱਜੇ ਜਾਈਂ, ਖੱਬੇ ਜਾਈਂ, ਆਖਾਂ ਜੇ ਤੇ ਜ਼ਿੰਦਗੀ 'ਚ ਤੂੰ ਖੁਸ਼ ਹੈ, ਠੀਕ ਹੈ ਵੀਰ, ਮੈਂ ਆਪਣੇ ਆਪ ਨੂੰ ਵੀ ਕਹਿ ਰਿਹਾ ਹਾਂ, ਨਹੀਂ ਤੇ ਭਾਈ ਰਸਤਾ ਬਦਲਣਾ ਪਏਗਾ। ਪਰਮੇਸ਼ਰ ਨੇ ਅੰਗੂਠੇ ਵਰਗਾ ਅੰਗੂਠਾ ਨਹੀਂ ਬਣਾਇਆ, ਚਿਹਰੇ ਵਰਗਾ ਚਿਹਰਾ ਨਹੀਂ ਬਣਾਇਆ, ਦਾਣੇ ਵਰਗਾ ਦਾਣਾ ਨਹੀਂ ਬਣਾਉਂਦਾ। ਸੱਚ ਪਰਮੇਸ਼ਰ ਨਿਤ ਨਵਾਂ, ਉਹ ਨਵੀਂ ਰੋਜ਼ ਚੀਜ਼ ਲੈ ਕੇ ਆਉਂਦਾ ਹੈ। ਜਿਹੜਾ ਪਿੱਛੇ ਲੰਘ ਗਿਆ ਨਾ, ਆਹ 1 ਮਿੰਟ, ਸਕਿੰਟ, ਉਹ ਕਿਸੇ ਕੀਮਤ ਤੇ ਵਾਪਸ ਨਹੀਂ ਆਉਂਦਾ। ਪਰਮੇਸ਼ਰ ਕਹਿੰਦਾ, ਮੈਂ ਸਮਾਂ ਰੂਪ ਹਾਂ, ਮੈਂ ਭਗਤਾਂ, ਗੁਰੂਆਂ, ਪੀਰ, ਪੰਡਤਾਂ, ਇਹ ਔਲੀਏ, ਮੀਆਂ, ਸ਼ੇਖ, ਇਹ ਸਾਧੂ, ਇਹ ਜੋਗੀਆਂ ਨੂੰ, ਸਿੱਧਾਂ ਨੂੰ, ਮੈਂ ਕਿਸੇ ਨੂੰ ਬਖਸ਼ਦਾ ਨਹੀਂ, ਮੈਂ ਚੱਲਣਾ ਜਾਣਦਾ ਹਾਂ। ਜੋ ਦਿਸ ਰਿਹਾ ਹੈ ਪਰਮੇਸ਼ਰ ਦੀ ਮਾਇਆ ਹੈ, ਸਭ ਕੁਝ ਖਤਮ ਹੋਣ ਵਾਲਾ ਹੈ। ਸ਼ੁਕਰਾਨਾ ਕਰਨਾ ਪਏਗਾ, ਅਰਦਾਸ ਕਰਨੀ ਪਏਗੀ, ਉੱਦਮ ਕਰਨਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ ਜੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਵਿਦੇਸ਼ ਨੇ ਕਾਮ, ਕ੍ਰੋਧ, ਮੋਹ, ਹੰਕਾਰ ਸਾਰੇ ਮਸਲੇ ਹੱਲ ਕਰ ਰਹੇ ਹਨ। ਸਾਰੇ ਸੰਸਾਰ ਦੀ ਸਾਂਝੀ ਸਮੱਸਿਆ ਹੈ, ਸਾਂਝਾ ਦੁੱਖ ਹੈ। ਅਸੀਂ ਵੀ ਉੱਦਮ ਕਰਨਾ ਹੈ। ਸੋ ਜ਼ਿੰਦਗੀ ਰੁਆਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦੇ ਇਲਾਜ ਕਰਾਂਗੇ, ਫਿਰ ਸੁੱਖ ਆਪਣੇ ਆਪ ਆਉਣਗੇ। ਆਹ ਵਿਆਹਾਂ ਸ਼ਾਦੀਆਂ 'ਚ ਘਰ ਬਣਾ ਲਿਆ, ਚਲੋ ਘਰ ਤੇ ਘਰ ਬਣ ਗਿਆ, ਇਹ ਵੇਖ ਕੇ ਖਰਚਾ ਕਰਨਾ ਪਏਗਾ। ਫਿਰ ਆਹ ਦਾਸ ਬੈਠਾ ਨਾ, ਫਿਰ 50-60 ਸਾਲ ਦੀ ਉਮਰ 'ਚ ਹੀ ਫੜਕ ਜਾਂਦੇ ਹਨ। ਹੁਣ ਤੇ 15-16 ਸਾਲ ਦਿਆਂ ਨੂੰ ਅਟੈਕ ਹੋਣ ਲੱਗ ਪਿਆ ਹੈ। ਤੀਸਰੇ ਬੰਦੇ ਨੂੰ ਸ਼ੂਗਰ ਹੈ, ਤੀਸਰੇ ਬੰਦੇ ਨੂੰ ਕੈਂਸਰ ਹੈ ਪੰਜਾਬ 'ਚ। ਸੋ ਬਚਣਾ ਪਏਗਾ। ਤੀਸਰੇ ਕੋਲ ਕੋਈ ਲਾਇਸੈਂਸ ਹੀ ਹੈ। ਸੋ ਸਰੀਰ ਦਾ ਤਗੜਾ ਹੋਣਾ ਹੋਰ ਗੱਲ ਹੈ। ਖੁਰਾਕ, ਇਹ ਮਨ ਦੀ ਖੁਰਾਕ, 99.9999, ਸਾਰਾ ਖੇਲ ਮਨ ਦਾ ਹੈ। ਮਨ ਤੂੰ ਜੋ ਸਰੂਪ ਹੈ, ਆਪਣਾ ਮੂਲ ਪਛਾਣ। ਜੇ ਮੁੱਢੋਂ ਰੁੱਖ ਪੱਟਿਆ, ਇਹ ਸੁੱਕ ਜਾਣਾ ਹੈ। ਸੋ ਮੁੱਢ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਜੋ ਸਿਧਾਂਤ ਬਣਾਇਆ ਹੈ, ਜੁੜਨਾ ਹੈ। ਕੋਈ ਉਹਨਾਂ ਪੰਥ ਨਹੀਂ ਚਲਾਇਆ। 4000 ਪੰਥ ਸੀ, 4000 ਪੰਥ ਇੱਕ ਹੋ ਗਿਆ।
ਨਹੀਂ, ਇਹ ਮਜ਼ਹਬ ਸੀ 4000, ਅੱਜ ਵੀ 4000 ਦੇ ਨੇੜੇ ਹਨ। ਸੋ ਅਸੀਂ ਮਨੁੱਖ ਹਾਂ, ਸੋ ਆਪਣਾ ਨਾਮ ਨਹੀਂ ਵਿਗਾੜਨਾ ਜੀ। ਸਵੇਰ ਦਾ ਭੁੱਲਿਆ ਘਰ, ਸ਼ਾਮ ਨੂੰ ਘਰ ਆ ਜਾਓ, ਭੁੱਲਿਆ ਨਹੀਂ ਹੈ। ਅਸੀਂ ਭੁੱਲੇ ਹੋਏ ਹਾਂ। ਗਵਾਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ, ਜਿਹਨੂੰ ਯਾਦ ਕਰਾਂਗੇ ਉਹੀ ਰਿਸ਼ਤਾ ਰਹੇਗਾ। ਸੋ ਗੁਰਬਾਣੀ ਬਦਲ ਬਦਲ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ ਜੀ। 94174 37746। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਬਖਸ਼ ਲੈਣਾ ਜੀ, ਬਖਸ਼ ਲੈਣਾ।